ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਪਹਿਲਾਂ ਤਾਂ ਸਟਾਕ ਚੈੱਕ ਕਰ ਲਓ। ਆਏ ਵੀ ਕਾਕੇ, ਪਹਿਲਾਂ ਤਾਂ ਸਟਾਕ ਚੈੱਕ ਕਰਵਾ ਦੇ। ਰੱਖੜੀਆਂ ਵਾਸਤੇ ਬਹੁਤ ਜ਼ਿਆਦਾ ਘੈਂਟ ਘੈਂਟ ਸੂਟ ਆਪਣੇ ਕੋਲੇ ਆ ਗਏ ਆ Vivek Garments Nihal Singh wala ਤੇ। ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ 4-5 ਹਜ਼ਾਰ ਦਾ ਸੂਟ ਮਿਲਣਾਗਾ, ਤੁਹਾਨੂੰ ਬਹੁਤ ਜ਼ਿਆਦਾ ਘੱਟ ਰੇਟ ਤੇ ਮਿਲਣਾ, ਤੁਹਾਡੇ ਬਹੁਤ ਫਾਇਦੇ ਕਰਨੇ ਆ। ਬਚੇ ਹੋਏ ਪੈਸਿਆਂ ਦੇ ਤੁਸੀਂ ਹੋਰ ਵੀ ਸਮਾਨ ਲੈ ਸਕਦੇ ਹੋ। ਦੋ ਸੂਟ ਲੈ ਲਓ, ਜਿਹੜਾ ਬਾਜ਼ਾਰ 'ਚ ਇੱਕ ਸੂਟ ਲੈਣਾ, ਆਪਾਂ ਤੁਹਾਨੂੰ ਉਹੀ ਰੇਟਾਂ ਦੋ ਸੂਟ ਦੇ ਦੇਣੇ। ਪ੍ਰਾਈਸ ਦੱਸੂਗਾ ਐਂਡ ਤੇ। ਆਰਟੀਕਲ ਬਹੁਤ ਜ਼ਿਆਦਾ ਘੈਂਟ ਆ ਗਏ ਆ। ਅੱਜ ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਸਭ ਤੋਂ ਪਹਿਲਾ ਪੀਸ ਹੀ ਐਂਡ ਵਾਲਾ ਦਿਖਾ ਦੇਣਾਗਾ। ਨੰਬਰ ਸਾਡਾ ਉੱਪਰ ਚੱਲਦਾ, ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਘਰ ਬੈਠੇ। ਪ੍ਰਾਈਸ ਦੱਸੂਗਾ ਐਂਡ ਤੇ। ਸਿਰਫ 10 ਜਾਂ 15 ਮਿੰਟ ਤੁਹਾਡੇ ਆਪਾਂ ਲੈਣੇ ਆ, ਪਰ ਫਾਇਦੇ ਤੁਹਾਡੇ ਬਹੁਤ ਜ਼ਿਆਦਾ ਵੱਡੇ ਕਰ ਦੇਣੇ ਆ। ਸਭ ਤੋਂ ਪਹਿਲਾਂ ਆਰਟੀਕਲ ਚੈੱਕ ਕਰ ਲਿਓ, ਬੜੇ ਘੈਂਟ ਘੈਂਟ ਆਰਟੀਕਲ ਆਏ ਆ। ਪੂਰੀ ਵੀਡੀਓ ਨਾਲ ਬਣੇ ਰਹੋ, ਐਂਡ ਤੇ ਤੁਹਾਨੂੰ ਬਹੁਤ ਵਧੀਆ ਡਿਜ਼ਾਈਨ ਦਿਖਾਊਂਗਾ। ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਪੀਸ ਚੈੱਕ ਕਰ ਲਓ ਪਾਰਟੀ ਵੇਅਰ ਦੇ ਵਿੱਚ। ਨਾਲ ਦੀ ਨਾਲ ਹੀ ਤੁਹਾਨੂੰ ਸਾਈਜ਼ ਕਲੀਅਰ ਕਰੀ ਜਾਣੇ ਆ, ਇਹ ਚੀਜ਼ ਵੀ ਨੋਟ ਕਰ ਲੈਣ ਸਾਰੀਆਂ ਭੈਣਾਂ। ਆ ਲਓ ਜੀ, ਪੀਸ ਚੈੱਕ ਕਰੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਛੋਟੇ ਵੱਡੇ ਸਾਰੇ ਸਾਈਜ਼ ਮਿਲ ਜਾਣੇ ਆ, ਗਲੇ ਦਾ ਕੰਮ, ਬਾਜੂ ਦਾ ਕੰਮ। ਸੋ ਨਾਲ ਹੀ ਤੁਹਾਨੂੰ ਨੀਚੇ ਆਰਟੀਕਲ ਦਿਖਾ ਦੇਵਾਂ, ਦੇਖੋ ਕਿੱਡਾ ਘੈਂਟ ਬਣਿਆ ਹੋਇਆ ਹੈਗਾ। ਲਾਂਭੇ ਸਾਰੀਆਂ ਭੈਣਾਂ ਦੇ ਲਾਹ ਦੇਣੇ ਆ। ਐਮ ਸਾਈਜ਼ ਤੋਂ ਲੈ ਕੇ 3 4XL ਤੱਕ ਆਰਟੀਕਲ ਮਿਲਣੇ, ਨੋਟ ਕਰ ਲਿਓ। ਆ ਲਓ ਜੀ, ਪੀਸ ਚੈੱਕ ਕਰੋ, ਓਕੇ ਰਿਪੋਰਟ ਪੀਸ ਆ। ਪਲਾਜ਼ੋ ਵੀ ਦੇਖੋ, ਕਿਆ ਬਾਤਾਂ ਹੀ ਆ ਜੀ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ। ਵੀਡੀਓ ਸ਼ੇਅਰ ਕਰੀ ਚੱਲਿਓ, ਨਾਲ ਦੀ ਨਾਲ ਆਰਡਰ ਕਰ ਲਓ ਫਟਾਫਟ। ਔਰਗੈਂਜਾ ਦੁਪੱਟਾ ਮਿਲਣਾਗਾ, ਬਹੁਤ ਸ਼ਾਨਦਾਰ ਦੁਪੱਟਾ ਹੈਗਾ, ਦਿਖਾ ਦਈਏ ਤੁਹਾਨੂੰ, ਓਕੇ ਰਿਪੋਰਟ ਪੀਸ ਹੋਊਗਾ। ਲਓ ਜੀ, ਮੈਂ ਕਿਹਾ ਬਿਲਕੁਲ ਓਕੇ ਰਿਪੋਰਟ, ਨਵੀਂ ਵੈਰਾਈਟੀ, ਨਿਊ ਡਿਜ਼ਾਈਨ ਤੁਹਾਡੇ ਲਈ ਰੱਖੜੀ ਵਾਸਤੇ ਸਪੈਸ਼ਲ ਲੈ ਆਂਦੇ ਆ ਭਾਲ ਕੇ। ਲਓ ਜੀ, ਦੁਪੱਟਾ ਚੈੱਕ ਕਰੋ ਕਿੱਡਾ ਜ਼ਿਆਦਾ ਘੈਂਟ ਹੈਗਾ। ਆ ਲਓ, ਸੂਟ ਦੀ ਗ੍ਰੇਸ ਚੈੱਕ ਕਰੋ, ਦੁਪੱਟਾ, ਪਲਾਜ਼ੋ ਓਕੇ ਰਿਪੋਰਟ ਪੀਸ ਆ, ਫੁੱਲ ਪਾਰਟੀ ਵੇਅਰ ਆ। ਡਾਰਕ ਲਾਈਟ ਸਾਰੇ ਤੁਹਾਨੂੰ ਕਲਰ ਦੇ ਦਿੰਦੇ ਆ। ਇਹ ਵਾਲਾ ਸਾਈਜ਼ ਤੁਹਾਨੂੰ ਦੱਸ ਦਈਏ ਨਾਲ ਦੀ ਨਾਲ, ਮੀਡੀਅਮ ਔਰ ਲਾਰਜ ਵਾਲੀਆਂ ਭੈਣਾਂ ਵਾਸਤੇ ਆ। ਆਹ ਵਾਲਾ ਸਾਈਜ਼ ਵੀ ਮੀਡੀਅਮ ਔਰ ਲਾਰਜ ਵਾਲੀਆਂ ਭੈਣਾਂ ਵਾਸਤੇ। ਚੈੱਕ ਕਰ ਲਓ ਪੀਸ ਹੀ, ਓਕੇ ਰਿਪੋਰਟ ਪੀਸ ਆ। ਲਓ, ਚੈੱਕ ਕਰੋ, ਸੈਲਫ ਪ੍ਰਿੰਟ ਦੇ ਉੱਪਰ ਪਾਰਟੀ ਵੇਅਰ ਸੂਟ ਆ। ਤੁਹਾਨੂੰ ਕੱਪੜੇ ਦੀ ਖਾਸੀਅਤ ਦੱਸਦਾ, ਸਾਰਾ ਵਰਕ ਹੋਇਆ ਵਾ ਉੱਪਰ, ਗਲਾ ਲੱਗਿਆ ਵਾ ਔਰ ਉੱਪਰ ਵਿੱਚ ਹਲਕਾ ਹਲਕਾ ਸੈਲਫ ਪ੍ਰਿੰਟ ਹੋਇਆ ਵਾ। ਧਿਆਨ ਨਾਲ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਦੇ ਆ ਜੀ। ਪੀਸ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ। ਫਟਾਫਟ ਬੁੱਕ ਕਰ ਲਓ, ਮੀਡੀਅਮ ਔਰ ਲਾਰਜ ਵਾਲੀ ਭੈਣਾਂ। ਲਓ ਜੀ, ਨਾਲ ਆ ਗਿਆ ਦੁਪੱਟਾ ਔਰ ਨਾਲ ਆ ਗਿਆ ਪਲਾਜ਼ੋ। ਓਕੇ ਰਿਪੋਰਟ ਪੀਸ ਆ। ਵੀਡੀਓ ਨਾਲ ਬਣੇ ਰਹੋ, ਐਂਡ ਦੇ ਉੱਪਰ ਤੁਹਾਨੂੰ ਬਹੁਤ ਸ਼ਾਨਦਾਰ ਪੀਸ ਦੇਣਾ ਮੈਂ, ਸਮਝ ਲਓ ਗਿਫਟ ਹੀ ਇੱਕ ਤਰ੍ਹਾਂ ਦਾ, ਬਿਲਕੁਲ ਵਾਜਬ ਰੇਟਾਂ ਤੇ। ਆ ਲਓ ਜੀ, ਪਲਾਜ਼ੋ ਚੈੱਕ ਕਰ ਲਓ। ਆ ਲਓ ਜੀ, ਇਹ ਆ ਗਿਆ ਇਹਦਾ ਪਲਾਜ਼ੋ ਔਰ ਦੁਪੱਟਾ ਵੀ ਕਿਆ ਬਾਤਾਂ ਹੀ ਹੈਗਾ। ਆ ਲਓ, ਆ ਆ ਗਿਆ ਦੁਪੱਟਾ ਇਹਦਾ ਪ੍ਰੋਪਰ ਸਾਈਜ਼ ਦੇ ਵਿੱਚ। ਪਾਰਟੀ ਵੇਅਰ ਸੂਟ ਦਾ ਫੁੱਲ ਧਮਾਕਾ, ਜਾਇਜ਼ ਰੇਟਾਂ ਉੱਪਰ ਮਿਲਣਾ ਤੁਹਾਨੂੰ। ਮਸਟਰਡ ਕਲਰ ਆ ਗਿਆ, ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਏਅਰ ਫੋਰਸ ਕਲਰ ਜੀ। ਆ ਲਓ, ਚੈੱਕ ਕਰ ਲਓ ਏਅਰ ਫੋਰਸ ਕਲਰ। ਲਓ ਜੀ, ਦੇਖੋ ਕਿੰਨਾ ਸ਼ਾਨਦਾਰ ਪੀਸ ਹੈਗਾ। ਆ ਲਓ ਜੀ, ਕਰ ਲਓ ਚੈੱਕ। ਆ ਦੇਖੋ ਜੀ, ਗਲੇ ਦਾ ਕੰਮ ਆ ਗਿਆ, ਰਾਉਂਡ ਨੈਕ ਦੇ ਵਿੱਚ ਆ, ਸਾਈਜ਼ ਹੈਗਾ ਮੀਡੀਅਮ। ਆ ਲਓ ਜੀ, ਬਾਜੂ ਦਾ ਡਿਜ਼ਾਈਨ ਆ ਗਿਆ। ਉਸ ਤੋਂ ਬਾਅਦ ਨਾਲ ਆ ਗਿਆ ਨੀਚੇ ਘੇਰੇ ਦਾ ਡਿਜ਼ਾਈਨ। ਬਿਲਕੁਲ ਹਟ ਕੇ ਪੀਸ ਆਉਣੇ ਆ, ਇੱਕ ਤੋਂ ਇੱਕ ਨਵਾਂ ਡਿਜ਼ਾਈਨ ਦੇ ਦੇਣਾ ਆਪਾਂ ਤੁਹਾਨੂੰ। ਪੂਰੀ ਵੀਡੀਓ ਨਾਲ ਬਣੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿੱਦਾਂ ਦੀ ਵੀ ਤੁਹਾਨੂੰ ਸਾਡੀ ਵੈਰਾਈਟੀ ਲੱਗਦੀ ਹੈ, ਇੱਕ ਲਾਈਕ ਕਮੈਂਟ ਜ਼ਰੂਰ ਨੀਚੇ ਕਰਿਆ ਕਰੋ। ਆ ਲਓ ਜੀ, ਦੁਪੱਟਾ ਚੈੱਕ ਕਰ ਲਓ ਔਰਗੈਂਜਾ ਦੇ ਵਿੱਚ। ਦੇਖੋ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ। ਔਰ ਇਹ ਆ ਗਿਆ ਇਹਦਾ ਪਲਾਜ਼ੋ, ਬਹੁਤ ਸ਼ਾਨਦਾਰ ਪੀਸ ਹੈ ਜੀ। ਆ ਲਓ, ਕਰ ਲਓ ਚੈੱਕ। ਹੈਲੋ, ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ ਅਗਲਾ ਡਿਜ਼ਾਈਨ ਜੀ। ਸਾਰੇ ਆਰਟੀਕਲ ਤੁਹਾਨੂੰ ਪੂਰੇ ਖੋਲ੍ਹ ਕੇ ਦਿਖਾਵਾਂਗੇ, ਨੇੜੇ ਤੋਂ ਕਰਕੇ ਕੈਮਰਾ ਦਿਖਾਵਾਂਗੇ ਤਾਂ ਕਿ ਤੁਹਾਨੂੰ ਪਰਚੇਜਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ। ਆ ਲਓ ਜੀ, ਕਰ ਲਓ ਚੈੱਕ। ਐਕਸਲ ਔਰ ਡਬਲ ਐਕਸਲ ਵਾਲਿਆਂ ਵਾਸਤੇ ਜੀ। ਹੈਲੋ, ਪਹਿਲਾਂ ਤਾਂ ਸੂਟ ਦੀ ਗ੍ਰੇਸ ਦੇਖੋ ਕਿੰਨੀ ਜ਼ਿਆਦਾ ਹੈਗੀ। ਸੋ ਗਲਾ ਚੈੱਕ ਕਰ ਲਓ, ਐਕਸਲ ਸਾਈਜ਼ ਹੈ ਜੀ। ਬਾਜੂ, ਕਲਰ ਚਾਰਟ ਦਾ ਕੰਬੀਨੇਸ਼ਨ ਕਿੰਨਾ ਪਿਆਰਾ ਉੱਪਰ ਹੋਇਆ ਵਾ। ਔਰ ਨੀਚੇ ਤੋਂ ਤੁਹਾਨੂੰ ਦਿਖਾ ਦਈਏ ਜੀ, ਆ ਲਓ, ਆ ਲਓ, ਬਿਲਕੁਲ ਹਟ ਕੇ ਵੱਡੇ ਵੱਡੇ ਸਟੋਰਾਂ ਵਾਲੇ ਆਰਟੀਕਲ ਜਿੱਥੇ 5000, 6000 ਦਾ ਤੁਹਾਨੂੰ ਮਿਲਣਾ, ਬਹੁਤ ਜਾਇਜ਼ ਰੇਟ ਤੇ ਦੇ ਦੇਣਾਗਾ Vivek Garments Nihal Singh ਦੇ। ਪਲਾਜ਼ੋ ਆ ਗਿਆ ਜੀ ਔਰ ਦੁਪੱਟਾ ਚੈੱਕ ਕਰ ਲਓ। ਦੁਪੱਟੇ ਦੇ ਸਾਈਜ਼ ਪੂਰੇ ਪ੍ਰੋਪਰ ਹੋਣਗੇ, ਸੇਮ ਇਹ ਚੀਜ਼ ਬਣੀ ਹੋਊਗੀ, ਬਿਲਕੁਲ ਜੈਨੂਅਨ ਪੀਸ ਹੋਊਗਾ ਓਕੇ ਰਿਪੋਰਟ ਦੇ ਵਿੱਚ। ਉਸ ਤੋਂ ਬਾਅਦ ਕਰ ਲਓ ਅਗਲਾ ਡਿਜ਼ਾਈਨ ਚੈੱਕ ਜੀ। ਆ ਲਓ, ਲਓ ਜੀ, ਕਰ ਲਓ ਚੈੱਕ। ਵੈਰਾਈਟੀ ਬਿਲਕੁਲ ਓਕੇ ਆ ਗਈ ਹੈ ਜੀ। ਬਿਲਕੁਲ ਨਵੇਂ ਡਿਜ਼ਾਈਨ ਆ, ਰੱਖੜੀ ਤੇ ਧਮਾਕਾ ਆਫਰਾਂ ਦੇ ਨਾਲ ਲੈ ਕੇ ਆਏ ਆ। ਆ ਲਓ ਜੀ, ਪੀਸ ਚੈੱਕ ਕਰ ਲਓ, ਬਾਜੂ, ਗਲਾ ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਆ ਲਓ, ਕਰ ਲਓ ਚੈੱਕ। ਲੈ ਵੀ ਰਾਜੇ, ਮਾਰ ਦੇ ਕੈਮਰਾ ਟਿਕਾ ਕੇ ਉੱਪਰ, ਸਾਰਾ ਦਿਖਾ ਰਹੇ ਸੂਟ ਨੀਚੇ ਤੋਂ ਲੈ ਕੇ ਉੱਪਰ ਤੱਕ। ਬਿਲਕੁਲ ਅਲਟੀਮੇਟ ਪੀਸ ਹੈ ਜੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਬਿਲਕੁਲ ਨਿਊ ਆਰਟੀਕਲ ਆਏ ਆਪਣੇ ਕੋਲੇ। ਫੰਕਸ਼ਨ ਤਿਉਹਾਰ ਸਾਰੇ ਸ਼ੁਰੂ ਹੋ ਚੁੱਕੇ ਹੈਗੇ ਵਿਆਹ ਸ਼ਾਦੀਆਂ ਵਾਲੇ। ਸੋ ਪਹਿਲੀਆਂ ਜੀ ਤੁਸੀਂ ਨਵੇਂ ਨਵੇਂ ਡਿਜ਼ਾਈਨ ਲੈ ਲਓ, ਮੁੜ ਕੇ ਤਾਂ ਬਾਜ਼ਾਰਾਂ 'ਚ ਹਰ ਕਿਸੇ ਨੇ ਪਾ ਲੈਣੇ, ਆਪਾਂ ਤੁਹਾਨੂੰ ਐਡਵਾਂਸ ਹੀ ਸਾਰੇ ਦੇ ਦੇਣੇ ਆ ਜੀ ਇਹ। ਆ ਲਓ ਜੀ, ਆਹ ਆ ਗਿਆ ਦੁਪੱਟਾ ਇਹਦਾ, ਕਰ ਲਓ ਚੈੱਕ। ਲਓ ਜੀ, ਇਹ ਵਾਲਾ ਆ ਗਿਆ ਦੁਪੱਟਾ, ਚੈੱਕ ਕਰ ਲਓ। ਦੁਪੱਟਾ ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਉਸ ਤੋਂ ਬਾਅਦ ਦੇ ਦੇਣਾ ਤੁਹਾਨੂੰ ਅਗਲਾ ਕਲਰ ਜੀ, ਡਬਲ ਐਕਸਲ ਦੇ ਵਿੱਚ। ਆ ਲਓ ਜੀ, ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਹੈਗਾ ਡਬਲ ਐਕਸਲ ਦੇ ਵਿੱਚ। ਬਿਲਕੁਲ ਸਟੈਂਡਰਡ ਸਾਈਜ਼ ਹੋਣਗੇ। ਜਿੰਨੇ ਵੀ ਤੁਹਾਨੂੰ ਆਰਟੀਕਲ ਦਿਖਾਉਣੇ ਆ, ਸਾਰੇ ਕੰਪਨੀ ਦੇ ਹੋਣਗੇ। ਨਾਲ ਇਹ ਵੀ ਹੈਗੀ ਗੱਲ, ਸਾਰੇ ਕੰਪਨੀ ਦੇ ਆਰਟੀਕਲ ਹੋਣਗੇ। ਡਬਲ ਐਕਸਲ ਦਾ ਸਾਈਜ਼ ਹੋਊਗਾ ਜੀ, ਚੈੱਕ ਕਰ ਲਓ। ਇਹ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਸੋ ਇਹ ਆ ਗਿਆ ਇਹਦਾ ਪਲਾਜ਼ੋ ਜੀ ਔਰ ਨਾਲ ਆ ਗਿਆ ਦੁਪੱਟਾ। ਦੁਪੱਟੇ ਵਿੱਚ ਵੀ ਤੁਸੀਂ ਦੇਖ ਲਓ, ਬਿਲਕੁਲ ਓਕੇ ਰਿਪੋਰਟ ਹੋਣਗੇ ਜੀ ਪੀਸ। ਆ ਲਓ, ਬਿਲਕੁਲ ਜੈਨੂਅਨ ਚੀਜ਼। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੋਣਗੇ ਜੀ। ਆ ਲਓ, ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ ਡਾਰਕ ਸ਼ੇਡ ਦੇ ਵਿੱਚ 44 ਸਾਈਜ਼। ਆ ਲਓ ਜੀ, ਟ੍ਰਿਪਲ ਐਕਸਲ, ਡਬਲ ਐਕਸਲ ਵਾਲਿਆਂ ਵਾਸਤੇ ਜੀ। ਸਾਰੇ ਸਾਈਜ਼ ਤੁਹਾਨੂੰ ਮਿਕਸ ਮਿਲਣੇ ਆ ਵੀਡੀਓ ਦੇ ਵਿੱਚ। ਕਿੰਨਾ ਸ਼ਾਨਦਾਰ ਪੀਸ ਹੈ ਜੀ, ਸਾਰਾ ਉੱਪਰ ਕੰਮ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਟ੍ਰਿਪਲ ਐਕਸਲ ਦਾ ਸਾਈਜ਼ ਹੋਊਗਾ।
ਸੋ ਦੁਪੱਟਾ ਚੈੱਕ ਕਰ ਲਓ। ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਆ। ਪਲਾਜੋ ਸਾਈਜ਼ ਵੀ ਤੁਹਾਨੂੰ ਦਿਖਾ ਦਿੰਦਾ ਖੋਲ੍ਹ ਕੇ, ਕੋਈ ਦਿੱਕਤ ਹੀ ਨਹੀਂ ਆਉਣੀ ਜੀ। ਆ ਲਓ, ਬਿਲਕੁਲ ਓਕੇ ਰਿਪੋਰਟ ਹੋਊਗਾ ਔਰ ਵਿਦ ਪਾਕਟ ਹੋਊਗਾ ਪਲਾਜ਼ੋ ਇਹਦਾ। ਆ ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਆ ਲਾਰਜ ਸਾਈਜ਼ ਜੀ। ਆ ਲਓ, ਕਰੋ ਚੈੱਕ। ਆ ਗਿਆ ਇਹਦਾ ਲਾਰਜ ਸਾਈਜ਼ ਜੀ। ਇਹਦੇ ਵਿੱਚ ਦੋ ਤੁਹਾਨੂੰ ਕਲਰ ਮਿਲ ਜਾਣੇ ਆ। ਇਹ ਵਾਲਾ ਲਾਰਜ ਹੋਊਗਾ, ਨੀਚੇ ਵਾਲਾ 3XL ਔਰ XXL। ਆ ਲਓ ਜੀ, ਨਾਲ ਪਲਾਜ਼ੋ ਆ ਗਿਆ ਵੀਰੇ ਇਹਦਾ ਔਰ ਨਾਲ ਆ ਗਿਆ ਦੁਪੱਟਾ। ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ, ਚੈੱਕ ਕਰ ਲਿਓ ਜੀ, ਲਾਰਜ ਸਾਈਜ਼ ਦੇ ਵਿੱਚ। ਆ ਲਓ ਜੀ, ਫੁੱਲ ਬਟਾ ਫੁੱਲ ਸਟਾਕ ਮਿਲਣਾ ਤੁਹਾਨੂੰ। ਸ਼ਿਪਿੰਗ ਆਲ ਪੰਜਾਬ ਆਪਣੀ ਫ੍ਰੀ ਹੈ, ਸਾਰੇ ਨੋਟ ਕਰ ਲਿਓ, ਆਲ ਪੰਜਾਬ ਸ਼ਿਪਿੰਗ ਫ੍ਰੀ ਹੈ ਭੈਣਾਂ ਵਾਸਤੇ। ਆ ਲਓ ਜੀ, ਐਲ ਸਾਈਜ਼ ਆ ਗਿਆ ਜੀ ਔਰ ਨਾਲ ਆ ਗਿਆ ਇਹਦਾ ਪਲਾਜ਼ੋ ਔਰ ਨਾਲ ਆ ਗਿਆ ਦੁਪੱਟਾ ਜੀ। ਦੁਪੱਟੇ ਬਿਲਕੁਲ ਅਲਟੀਮੇਟ ਹੋਣਗੇ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਵਿੱਚ ਆ, ਕਲਰ ਵੀ ਬਹੁਤ ਪਿਆਰਾ ਹੈਗਾ। ਮੀਡੀਅਮ ਔਰ ਲਾਰਜ ਵਾਲੀ ਭੈਣਾਂ ਵਾਸਤੇ ਇਹ ਸੂਟ ਹੈਗਾ, ਨੋਟ ਕਰੀ ਚੱਲੋ ਨਾਲ ਦੀ ਨਾਲ। ਬਲੈਕ ਪੀਸ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਸੋ ਕਰਤੀ ਹੈ ਪੂਰੀ ਆਪਾਂ। ਪਹਿਲਾਂ ਤਾਂ ਦੋ ਘੜੀਆਂ ਪੀਸ ਦੇਖਣ ਨੂੰ ਬਹੁਤ ਜੀ ਕਰਦਾ ਜੀ। ਆਹ ਚੈੱਕ ਕਰ ਲਓ, ਪੀਸ ਚੈੱਕ ਕਰੋ ਤੁਸੀਂ ਪਹਿਲਾਂ, ਕਿੰਨਾ ਘੈਂਟ ਪੀਸ ਹੈ ਜੀ। ਆਹ ਲਓ, ਲੈ ਵੀ ਰਾਜ, ਦਿਖਾ ਨੇੜੇ ਤੋਂ ਕਰਕੇ। ਹੈਲੋ ਜੀ, ਪੀਸ ਚੈੱਕ ਕਰੋ, ਬਲੈਕ ਕਲਰ ਦੀ ਗ੍ਰੇਸ ਚੈੱਕ ਕਰੋ, ਕਿੰਨਾ ਜ਼ਿਆਦਾ ਪਿਆਰਾ ਉੱਪਰ ਸੈਲਫ ਪ੍ਰਿੰਟ ਹੋਇਆ ਵਾ ਹਲਕਾ ਹਲਕਾ। ਆ ਲਓ ਜੀ, ਕਿੰਨੀ ਸ਼ਾਨਦਾਰ ਪੀਸ ਆ, ਲੁੱਕ ਕਿੰਨੀ ਪਿਆਰੀ ਹੈ ਜੀ। ਆ ਲਓ ਜੀ, ਫਟਾਫਟ ਕਰ ਲਓ ਆਰਡਰ। ਆ ਲਓ ਜੀ, ਨਾਲ ਦੁਪੱਟਾ ਔਰ ਪਲਾਜ਼ੋ। ਲਓ ਜੀ, ਇਹ ਆ ਗਿਆ ਇਹਦਾ ਪਲਾਜ਼ੋ। ਪਲਾਜ਼ੋ ਸੇਮ ਤੁਹਾਨੂੰ ਨੀਚੇ ਉਦਾਂ ਹੀ ਵਰਕ ਮਿਲ ਜਾਣਾਗਾ ਜੋ ਨੀਚੇ ਦੇ ਘੇਰੇ ਤੇ ਲੱਗਿਆ ਹੋਇਆ ਹੈਗਾ ਜੀ। ਔਰ ਇਹਦਾ ਦੁਪੱਟਾ ਆ ਲਓ ਜੀ। ਲਓ ਜੀ, ਨਾਲ ਆ ਗਿਆ ਦੁਪੱਟਾ। ਉਸ ਤੋਂ ਬਾਅਦ ਆ ਗਿਆ ਜੀ ਮਸਟਰਡ ਸ਼ੇਡ ਦੇ ਵਿੱਚ। ਆ ਲਓ, ਫੁੱਲ ਪਾਰਟੀ ਵੇਅਰ ਸੂਟ ਜੀ, ਚੈੱਕ ਕਰ ਲਿਓ। ਆ ਲਓ ਜੀ, ਓਕੇ ਰਿਪੋਰਟ ਪੀਸ ਹੈਗਾ। ਆ ਲਓ, ਮਸਟਰਡ ਦੇ ਨਾਲ ਗੋਲਡਨ ਕਲਰ ਦਾ ਉੱਪਰ ਕੰਮ ਹੋਇਆ ਵਾ, ਬਹੁਤ ਜ਼ਿਆਦਾ ਪਿਆਰਾ ਹੈਗਾ, ਚੈੱਕ ਕਰ ਲਓ ਜੀ। ਨਾਲ ਆ ਗਿਆ ਪਲਾਜ਼ੋ ਔਰ ਨਾਲ ਦੁਪੱਟਾ। ਸਾਰੇ ਸੂਟ ਕੰਪਲੀਟ ਹੋਣਗੇ। ਉਸ ਤੋਂ ਬਾਅਦ ਹਰ ਕਿਸੇ ਦਾ ਫੇਵਰੇਟ ਆਫ ਵਾਈਟ ਕਲਰ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਸੀਗੀ। ਪੀਸ ਚੈੱਕ ਕਰੋ ਪਹਿਲਾਂ, ਕਿੰਨਾ ਜ਼ਿਆਦਾ ਪਿਆਰਾ ਹੈਗਾ ਜੀ। ਆ ਲਓ, ਪੀਸ ਚੈੱਕ ਕਰ ਲਓ, ਕਿੰਨਾ ਜ਼ਿਆਦਾ ਘੈਂਟ ਆ, ਕਿੰਨਾ ਜ਼ਿਆਦਾ ਪਿਆਰਾ ਹੈਗਾ। ਔਰ ਸਾਈਜ਼ ਵੀ ਤੁਹਾਨੂੰ ਦੱਸ ਦਈਏ ਇਹਦਾ, ਸਟੈਂਡਰਡ ਸਾਈਜ਼ XXL size ਆ, 3 ਵਾਲਿਆਂ ਦੇ ਵੀ ਆ ਜਾਊਗਾ। ਇਹ ਚੀਜ਼ ਦੀ ਮੈਂ ਸ਼ਰਤੀਆ ਗਾਰੰਟੀ ਦਿੰਦਾ ਵੀ 3 ਵਾਲਿਆਂ ਦੇ ਵੀ ਆ ਜਾਊਗਾ। ਸਾਈਜ਼ ਪੂਰਾ ਪ੍ਰੋਪਰ ਆ। ਬਾਜੂ ਚੈੱਕ ਕਰੋ ਜੀ, ਕਿੰਨੇ ਪਿਆਰੇ ਨੇ। ਆ ਲਓ ਜੀ, ਉੱਪਰ ਵਰਕ ਹੋਇਆ ਵਾ ਔਰ ਨੀਚੇ ਤੋਂ ਪੀਸ ਚੈੱਕ ਕਰ ਲਓ, ਕਿੱਡਾ ਘੈਂਟ ਬਣਿਆ ਹੋਇਆ ਜੀ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਫਟਾਫਟ ਆਰਡਰ ਕਰ ਲਓ। XXL ਤੇ 3XL ਦੋਨਾਂ ਦੇ ਆ ਜਾਣਾਗਾ। ਆ ਲਓ ਜੀ, ਪਲਾਜ਼ੋ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈਗਾ ਜੀ। ਆ ਲਓ, ਆ ਗਿਆ ਇਹਦਾ ਪਲਾਜ਼ੋ, ਠੀਕ ਹੈ ਜੀ, ਔਰ ਨਾਲ ਆ ਗਿਆ ਦੁਪੱਟਾ। ਲਓ ਜੀ, ਇਹ ਵਾਲਾ ਆ ਗਿਆ ਇਹਦਾ ਦੁਪੱਟਾ। ਬਹੁਤ ਘੈਂਟ ਹਿੱਟ ਡਿਜ਼ਾਈਨ ਨੇਗੇ, ਬਿਲਕੁਲ ਨਵੇਂ ਨੇ, ਮਾਰਕੀਟ ਦੇ ਵਿੱਚ ਉਤਰਨੇ ਨੇ। ਪਹਿਲੀਆਂ ਜੀ ਤੁਹਾਨੂੰ ਲਿਆ ਕੇ ਦੇਤੇ ਆਪਾਂ, ਰੱਖੜੀ ਦੇ ਧਮਾਕਾ ਆਫਰਾਂ ਲਾਤੀਆਂ, ਰੇਟ ਵੀ ਬਿਲਕੁਲ ਜਾਇਜ਼ ਹੋਣੇ ਆ। ਵੀਡੀਓ ਨਾਲ ਬਣੇ ਰਹੋ। ਲਾਸਟ ਵਾਲੇ ਜਿਹੜੇ ਤਿੰਨ ਪੀਸ ਦਿਖਾਉਣੇ ਆ, ਬਹੁਤ ਜ਼ਿਆਦਾ ਘੈਂਟ ਨੇਗੇ ਲਾਸਟ ਵਾਲੇ। ਆ ਲਓ ਜੀ, ਆਹ ਪੀਸ ਚੈੱਕ ਕਰ ਲਓ ਮਸਟਰਡ ਕਲਰ ਦੇ ਵਿੱਚ ਜੀ। ਆ ਲਓ, ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਲਵੈਂਡਰ ਸ਼ੇਡ ਦੇ ਵਿੱਚ, ਬਹੁਤ ਪਿਆਰਾ ਕਲਰ ਹੈ ਜੀ। ਆ ਲਓ, ਚੈੱਕ ਕਰ ਲਓ। ਇਹਦਾ ਸਾਈਜ਼ ਵੀ ਡਬਲ ਐਕਸਲ ਹੈ ਜੀ, ਨੀਚੇ ਵਾਲਾ ਦਾ ਵੀ ਡਬਲ ਸੀਗਾ ਔਰ ਆਹ ਵਾਲਾ ਵੀ ਐਕਸਲ ਔਰ ਡਬਲ ਐਕਸਲ, ਦੋਨੋਂ ਸਾਈਜ਼ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ ਵੀ, ਐਕਸਲ ਔਰ ਡਬਲ ਐਕਸਲ ਜੀ। ਨੋਟ ਕਰੀ ਚੱਲਿਓ, ਐਕਸਲ ਔਰ ਡਬਲ ਐਕਸਲ ਸਾਈਜ਼ ਸਾਰੇ ਆਪਦੇ ਆਪਦੇ ਨੋਟ ਕਰ ਲਿਓ, ਫਟਾਫਟ ਕਰ ਲਓ ਆਰਡਰ। ਸ਼ਿਪਿੰਗ ਆਲ ਪੰਜਾਬ ਫ੍ਰੀ ਹੈ ਜੀ। ਨਾਲ ਆ ਗਿਆ ਦੁਪੱਟਾ ਔਰ ਨਾਲ ਆ ਗਿਆ ਪਲਾਜ਼ੋ। ਉਸ ਤੋਂ ਬਾਅਦ ਆ ਗਿਆ ਲਾਰਜ, ਮੀਡੀਅਮ ਔਰ ਲਾਰਜ ਵਾਲਿਆਂ ਵਾਸਤੇ ਹੈ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਆ ਲਓ, ਕਰ ਲਓ ਚੈੱਕ ਜੀ। ਆ ਲਓ ਜੀ, ਕਫ ਤੋਂ ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ ਦੋਨੋਂ ਸਾਈਡ ਤੇ, ਬਿਲਕੁਲ ਓਕੇ ਰਿਪੋਰਟ ਆ। ਸੋ ਆਹ ਚੀਜ਼ ਬਿਲਕੁਲ ਵੱਖਰੀ ਬਣੀ ਹੋਈ ਹੈ ਸਾਈਡ ਤੋਂ ਜੀ, ਕਟਿੰਗਾਂ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਨੇ। ਨਾਲ ਹੀ ਬੇਨਤੀ ਹੈ ਵੀ ਕਿਸੇ ਭਰਾਵਾਂ ਨੇ ਆਪਦੇ ਭੈਣਾਂ ਨੂੰ ਗਿਫਟ ਭੇਜਣਾ ਹੋਵੇ, ਬਾਹਰ ਬੈਠੇ ਆ ਵੀਰ, ਨਹੀਂ ਟਾਈਮ ਹੈਗਾ, ਸਾਨੂੰ ਐਡਰੈਸ ਭੇਜ ਦਿਓ ਤੇ ਕੰਟੈਕਟ ਕਰ ਲਓ, ਨਾਲ ਦੀ ਨਾਲ ਅਸੀਂ ਪਾ ਦਾਂਗੇ ਜੀ। ਉਸ ਤੋਂ ਬਾਅਦ ਆ ਗਿਆ ਬਲੈਕ ਕਲਰ। ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ ਬਲੈਕ ਕਲਰ ਦੇ ਵਿੱਚ। ਸਾਈਜ਼ ਸਾਰਿਆਂ 'ਚ ਵੱਡੇ ਛੋਟੇ ਤੁਹਾਨੂੰ ਮਿਲ ਜਾਣੇ ਆ। ਲਓ ਜੀ, ਐਕਸਲ ਸਾਈਜ਼। ਵੀਡੀਓ ਸ਼ੇਅਰ ਕਰੀ ਚੱਲੋ ਨਾਲ ਦੀ ਨਾਲ। ਬਾਟਮ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਹੋਊਗਾ। ਆ ਲਓ ਜੀ, ਲਓ, ਨਾਲ ਹੀ ਦੁਪੱਟਾ ਕੰਪਲੀਟ ਸੈੱਟ ਤੁਹਾਨੂੰ ਮਿਲ ਜਾਣਾਗਾ ਜੀ। ਸਾਈਜ਼ ਹੈਗਾ ਐਕਸਲ ਔਰ ਡਬਲ ਐਕਸਲ, ਔਰਗੈਂਜਾ ਨਾਲ ਦੁਪੱਟਾ ਮਿਲ ਜਾਣਾ ਤੁਹਾਨੂੰ। ਉਸ ਤੋਂ ਬਾਅਦ ਆ ਗਿਆ ਜੀ ਮਜੈਂਟਾ ਕਲਰ ਦੇ ਵਿੱਚ ਪਾਰਟੀ ਵੇਅਰ ਸੂਟ, ਬਿਲਕੁਲ ਸ਼ਾਰਟ ਦੇ ਵਿੱਚ ਬਹੁਤ ਸੋਹਣੀ ਚੀਜ਼ ਆ। ਸਾਈਜ਼ ਮਿਲਣਾ ਤੁਹਾਨੂੰ ਇਹਦੇ ਵਿੱਚ ਐਕਸਲ ਔਰ ਡਬਲ ਐਕਸਲ, ਬਹੁਤ ਹਿੱਟ ਡਿਜ਼ਾਈਨ ਜਾ ਰਿਹਾ ਇਸ ਟਾਈਮ। ਆ ਲਓ ਜੀ, ਚੈੱਕ ਕਰ ਲਓ ਪਹਿਲਾਂ ਤਾਂ, ਉੱਪਰ ਹੋਇਆ ਵਾ ਕੰਮ ਗਲੇ ਦਾ ਸਾਰਾ ਪੀਸ ਦਾ। ਐਕਸਲ, ਡਬਲ ਐਕਸਲ, 3XL ਤਿੰਨੋਂ ਤੁਹਾਨੂੰ ਸਾਈਜ਼ ਮਿਲ ਜਾਣੇ ਆ ਜੀ। ਬਿਲਕੁਲ ਅਲੱਗ ਆਈਟਮ ਆ ਔਰ ਨੀਚੇ ਪਲਾਜ਼ੋ ਬਿਲਕੁਲ ਖੁੱਲੇ ਵਾਲਾ ਹੋ ਗਿਆ ਇਹਦਾ, ਓਕੇ ਰਿਪੋਰਟ ਪੀਸ ਹੈ ਜੀ। ਨਾਲ ਦੁਪੱਟਾ ਬਹੁਤ ਜ਼ਿਆਦਾ ਸ਼ਾਨਦਾਰ ਆ। ਲਓ ਜੀ, ਚੈੱਕ ਕਰ ਲਿਓ। ਵੀਡੀਓ ਪੂਰੀ ਦੇਖਿਓ ਧਿਆਨ ਦੇ ਨਾਲ ਜੀ। ਵੱਡੇ ਫਾਇਦੇ ਕਰਨ ਲੱਗੇ ਤੁਹਾਡੇ Vivek Garments Nihal Singh ਵਾਲਾ ਤੇ। ਆ ਲਓ ਜੀ, ਪੀਸ ਦੇਖੋ ਕਿੰਨਾ ਸ਼ਾਨਦਾਰ ਹੈਗਾ, ਬਿਲਕੁਲ ਅਲੱਗ ਆਈਟਮ ਆਈ ਆ। ਸਾਈਜ਼ ਨੋਟ ਕਰ ਲਿਓ, ਐਕਸਲ, ਡਬਲ ਐਕਸਲ ਔਰ 3XL। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ ਜੀ, ਡਬਲ ਐਕਸਲ ਵਾਲੀਆਂ ਭੈਣਾਂ ਵਾਸਤੇ। ਲਓ ਜੀ, ਚੈੱਕ ਕਰ ਲਓ। ਆ ਲਓ ਜੀ, ਸੂਟ ਦੀ ਲੈਂਥ ਵਗੈਰਾ ਬਿਲਕੁਲ ਓਕੇ ਹੋਊਗੀ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ ਇਹ ਚੀਜ਼ਾਂ ਦੇ ਵਿੱਚ। ਆ ਲਓ ਜੀ, ਨਾਲ ਆ ਗਿਆ ਔਰਗੈਂਜਾ ਦੁਪੱਟਾ, ਬਿਲਕੁਲ ਸ਼ਾਨਦਾਰ ਪ੍ਰਿੰਟਡ ਦੁਪੱਟਾ। ਖੋਲ ਕੇ ਦਿਖਾਵਾਂ ਤੁਹਾਨੂੰ, ਬਹੁਤ ਜ਼ਿਆਦਾ ਸ਼ਾਨਦਾਰ ਦੁਪੱਟਾ ਆ ਗਿਆ ਜੀ। ਆ ਲਓ, ਚੈੱਕ ਕਰੋ, ਇਹ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਆ, ਬਿਲਕੁਲ ਨਵੇਂ ਡਿਜ਼ਾਈਨ ਹੈ ਜੀ, ਬਿਲਕੁਲ ਅਲੱਗ ਚੀਜ਼ਾਂ, ਲੇਟੈਸਟ ਆਰਟੀਕਲ ਤੁਹਾਨੂੰ ਮਿਲਣੇ ਆ Vivek Garments Nihal Singh ਵਾਲਾ ਤੇ। ਉਸ ਤੋਂ ਬਾਅਦ ਆਇਓ ਤੁਹਾਨੂੰ ਅਗਲਾ ਆਰਟੀਕਲ ਦੇ ਦਈਏ ਜੀ। ਆ ਲਓ, ਮੀਡੀਅਮ ਔਰ ਲਾਰਜ ਵਾਲਿਆਂ ਵਾਸਤੇ ਜੀ। ਆ ਲਓ, ਫਰੋਕ ਦੇ ਵਿੱਚ ਆ ਲਓ ਜੀ, ਫੁੱਲ ਫਲੇਅਰ ਦੇ ਵਿੱਚ ਸੂਟ ਹੋਊਗਾ ਜੀ। ਚੈੱਕ ਕਰ ਲਈਏ, ਨਾਲ ਹੀ ਬੈਕ ਵੀ ਹੋਊਗੀ ਤੁਹਾਨੂੰ। ਫਰੰਟ ਚੈੱਕ ਕਰ ਲਓ ਔਰ ਨਾਲ ਹੀ ਬੈਕ ਹੋਊਗੀ ਸੇਮ ਇਹਦੀ ਇਦਾਂ ਹੀ। ਆ ਲਓ ਜੀ, ਸੇਮ ਇਦਾਂ ਬੈਕ ਮਿਲ ਜਾਣੀ ਹੈ, ਸੇਮ ਫਰੰਟ ਹੋਊਗਾ ਔਰ ਫਲੇਅਰ ਚੈੱਕ ਕਰ ਲਓ, ਬਿਲਕੁਲ ਓਕੇ ਹੋਊਗਾ ਪੂਰਾ। ਨਾਲ ਦੁਪੱਟਾ ਔਰ ਨਾਲ ਪਲਾਜ਼ੋ। ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਮਿਲ ਜਾਣੇ ਆਪਣੇ ਕੋਲੇ। ਇੱਕ ਬਲੈਕ ਪੀਸ ਚੈੱਕ ਕਰ ਲਓ। ਸਾਈਜ਼ ਹੈਗਾ ਮੀਡੀਅਮ ਔਰ ਲਾਰਜ ਵਾਲਿਆਂ ਵਾਸਤੇ ਜੀ। ਆ ਲਓ, ਇੱਕ ਇਹ ਚ ਹੈਗਾ ਬਲੈਕ ਕਲਰ। ਆ ਲਓ ਜੀ, ਇਹ ਵੀ ਮੀਡੀਅਮ, ਲਾਰਜ ਔਰ ਐਕਸਲ ਤਿੰਨੇ ਤੁਹਾਨੂੰ ਸਾਈਜ਼ ਮਿਲ ਜਾਣੇ ਆ ਜੀ। ਆ ਲਓ ਜੀ, ਇਹ 'ਚ ਵੱਡੇ ਸਾਈਜ਼ ਵੀ ਹੈਗੇ। ਉਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਮਿਲ ਜਾਣਾ ਜੀ। ਆ ਲਓ, ਪੀਸ ਚੈੱਕ ਕਰੋ ਕਿੱਡਾ ਘੈਂਟ ਹੈਗਾ। ਲਓ, ਇਹਦੀ ਸੇਮ ਤੁਹਾਨੂੰ ਬੈਕ ਮਿਲ ਜਾਣੀ ਹੈ ਇਦਾਂ ਹੀ। ਪਾਰਟੀ ਵੇਅਰ ਡਰੈਸਸ ਨੇ, ਮੈਰਿਜ ਤੇ ਤੁਸੀਂ ਪਾਉਣ ਲਈ ਬਿਲਕੁਲ ਤੁਹਾਨੂੰ ਓਕੇ ਰਿਪੋਰਟ ਪੀਸ ਆ, ਜੈਨੂਅਨ ਸਟੈਂਡਰਡ ਸਾਈਜ਼ ਹੋਣਗੇ ਜੀ। ਦੁਪੱਟਾ ਔਰ ਪਲਾਜ਼ੋ ਕੰਪਲੀਟ ਸੈੱਟ ਹੋਣੇ ਆ। ਉਸ ਤੋਂ ਬਾਅਦ ਸਭ ਦਾ ਪਿਆਰਾ ਵਾਈਨ ਸ਼ੇਡ, ਬਹੁਤ ਜ਼ਿਆਦਾ ਹਿੱਟ ਡਿਜ਼ਾਈਨ ਜਾ ਰਿਹਾ ਹੈਗਾ। ਲਓ ਜੀ, ਚੈੱਕ ਕਰ ਲਓ, ਬੈਕ, ਫਰੰਟ, ਪੂਰੀ ਡਰੈਸ ਓਕੇ ਰਿਪੋਰਟ ਪੀਸ ਹੋਊਗਾ। ਰੇਟ ਸਾਰਿਆਂ ਦਾ ਸੇਮ ਹੀ ਲੱਗਣਾਗਾ। ਬਸ ਦੋ ਡਰੈਸਾਂ ਤੁਹਾਨੂੰ ਹੋਰ ਦਿਖਾਵਾਂ, ਬਿਲਕੁਲ ਨਵੇਂ ਆਰਟੀਕਲ ਆਏ ਆ, ਉਹਦੇ ਤੋਂ ਬਾਅਦ ਤੁਹਾਨੂੰ ਰੇਟ ਵੀ ਕਲੀਅਰ ਕਰ ਦਿੰਦੇ ਆ ਜੀ। ਆਹ ਲਓ ਜੀ, ਇੱਕ ਆਹ ਆਰਟੀਕਲ ਚੈੱਕ ਕਰੋ ਕਿੰਨਾ ਪਿਆਰਾ ਹੈਗਾ, ਬਿਲਕੁਲ ਲਾਈਟ weight stuff ਹੋਊਗਾ, ਜੈਨੂਅਨ ਚੀਜ਼ਾਂ। ਲਓ ਜੀ, ਸਾਈਜ਼ ਹੈਗਾ 3XL, note ਕਰ ਲਿਓ, ਸਾਈਜ਼ ਹੈਗਾ 3XL ਜੀ, ਨਾਲ ਪਲਾਜ਼ੋ, ਨਾਲ ਦੁਪੱਟਾ। ਉਸ ਤੋਂ ਬਾਅਦ ਆ ਗਏ ਐਕਸਲ ਔਰ ਡਬਲ ਐਕਸਲ ਵਾਲਿਆਂ ਵਾਸਤੇ। ਆ ਲਓ ਜੀ, ਆਹ ਵੀ ਚੀਜ਼ ਘੈਂਟ ਆ। ਆ ਲਓ, ਉਸ ਤੋਂ ਬਾਅਦ ਰੈਗੂਲਰ ਜਿਹੜਾ ਹਿੱਟ ਡਿਜ਼ਾਈਨ ਸਾਡੇ ਕੋਲ ਜਾ ਰਿਹਾ, ਮਸਟਰਡ ਕਲਰ ਆ, ਸਾਈਜ਼ ਹੈਗਾ ਐਮ ਐਲ ਚ ਨੋਟ ਕਰ ਲਿਓ ਜੀ, ਸਾਈਜ਼ ਹੈਗਾ ਐਮ ਤੇ ਐਲ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਬਹੁਤ ਜ਼ਿਆਦਾ ਹਿੱਟ ਡਿਜ਼ਾਈਨ ਜਾ ਰਿਹਾ ਹੈਗਾ, ਚੈੱਕ ਕਰ ਲਓ। ਆ ਲਓ ਜੀ, ਤੀਜੀ ਵਾਰੀ ਮਾਲ ਆ ਗਿਆ, ਆਉਣ ਸਾਰ ਹੀ ਵਿਕ ਜਾਂਦਾ ਹੈਗਾ। ਜਿਹੜੇ ਭੈਣਾਂ ਰਹਿ ਗਈਆਂ ਸੀ ਪਹਿਲਾਂ ਵਾਲੀ ਵੀਡੀਓ ਦੇਖ ਕੇ ਫਟਾਫਟ ਕਰ ਲਓ ਆਰਡਰ ਜੀ, ਨਾਲ ਪਲਾਜ਼ੋ ਔਰ ਦੁਪੱਟਾ। ਸੋ ਸਾਰੇ ਆਰਟੀਕਲ ਤੁਹਾਡੀ ਨਿਗਾਹ 'ਚ ਆ ਗਏ ਆ। ਪ੍ਰਾਈਸ ਲੱਗਣਾ ਸਿਰਫ ਤੁਹਾਨੂੰ 1499 ਰੁਪਏ, ਸ਼ਿਪਿੰਗ ਆਲ ਪੰਜਾਬ 'ਚ ਫ੍ਰੀ ਆ। ਵੀਡੀਓ ਸ਼ੇਅਰ ਕਰ ਦਿਓ। 1499 ਰੁਪਏ ਤੁਹਾਨੂੰ ਇਦਾਂ ਦੇ ਆਰਟੀਕਲ ਮਿਲਣੇ ਆ ਜਿਹੜੇ ਬਾਜ਼ਾਰ 'ਚ ਘੱਟੋ ਘੱਟ 3500, 4000, 5000 ਦੀ ਰੇਂਜ 'ਚ ਮਿਲਦੇ ਆ। ਵੀਡੀਓ ਸ਼ੇਅਰ ਕਰ ਦਿਓ, ਆਲ ਪੰਜਾਬ ਸ਼ਿਪਿੰਗ ਫ੍ਰੀ ਆ। ਮਿਲਦੇ ਅਗਲੀ ਵੀਡੀਓ 'ਚ, ਧੰਨਵਾਦ ਤੁਹਾਡੇ ਸਾਰਿਆਂ ਦਾ।